ਸ਼ਿਕਰ ਯੁੱਧ ਨਸ਼ਿਆਂ ਵਿਰੋਧ ਮਹਮ ਨੂੰ ਤੇਜ਼ ਕਰਦਿਆਂ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਿਰਿੰਦਰ ਸਿੰਘ ਬਰਾੜ ਦੀ ਅਗਵਾਈ ਵਿੱਚ ਪੂਰੀ ਫਾਜ਼ਲਕਾ ਪੁਲਿਸ ਨੇ ਹੋਟਲ ਟਾਪੇ ਸਲੂਨਾ ਤੇ ਗੈਰ ਕਾਨੂੰਨੀ ਥਾਵਾਂ ਤੇ ਕੀਤੀ ਛਾਪੇਮਾਰੀ ਛਾਪੇਮਾਰੀ ਦੌਰਾਨ ਸਰਦਾਰ ਵਿਰਿੰਦਰ ਸਿੰਘ ਬਰਾੜ ਨੇ ਨਸ਼ਾ ਵੇਚਣ ਵਾਲਿਆਂ ਨੂੰ ਕੀਤੀ ਸਖਤ ਡਾੜਨਾ ਕਿ ਉਹ ਨਸ਼ਾ ਵੇਚਣ ਤੋਂ ਬਾਝ ਆ ਜਾਣ ਜੇਕਰ ਕੋਈ ਵੀ ਸ਼ਿਕਾਇਤ ਆਉਂਦੀ ਹੈ ਤਾਂ ਕਿਸੇ ਵੀ ਸੂਰਤ ਵਿੱਚ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ ਇਸ ਦੇ ਨਾਲ ਹੀ ਉਹਨਾਂ ਨੇ ਸ਼ਹਿਰ ਨਿਵਾਸੀਆਂ ਨੂੰ ਸਹਿਯੋਗ ਦੇਣ ਦੀ ਵੀ ਕੀਤੀ ਅਪੀਲ ਨਿਸ਼ਾ ਸ਼ਰਮਾ ਦੀ ਰਿਪੋਰਟ ਐਨਐਸ ਲਾਈਵ ਐਨਐਸ ਲਾਈ ਤੁਹਾਡਾ ਆਪਣਾ ਚੈਨਲ 11 11 ਇਹ ਖੁੱਲਿਆ ਹੋਵੇ ਆਪਣੇ ਆਪ ਮਾਰ ਕਬਲਾ ਬੜ ਜੋ ਮੈਂ ਨਹੀਂ ਆਉਣਾ ਆਪਣੇ ਆਪ ਵੜ ਜਾਓ ਟਵਲ ਆ ਆ ਗਿਆ ਬੇ ਵੜ ਜਾ ਜੇ ਇੰਨੀ ਗੱਲ ਹੈ ਜੀ

올 오버 스테이트 ਜਿਹੜਾ ਆਪਾਂ ਨਸ਼ੇ ਦੇ ਵਿਰੁੱਧ ਮਹਮ ਚੱਲ ਰਹੀ ਹੈ ਉਸੇ ਸੰਬੰਧ ਜਿਹੜਾ ਅੱਜ ਸਾਰੇ ਜਿੰਨੇ ਆਪਣੇ ਹੋਟਲ ਟਾਬੇ ਤੇ ਸਪਾਸ ਹੈਗੇ ਆ ਹੁੱਕਾ ਬਾਰ ਹੈਗੇ ਆ ਇਹ ਸਾਰਿਆਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਕਿਉਂਕਿ ਕਾਫੀ ਲੋਕਾਂ ਤੋਂ ਵੀ ਫੀਡਬੈਕ ਤੇ ਹੋਰ ਵੀ ਆ ਰਹੀ ਹੈ ਕਿ ਜਿਹੜੇ ਇਹ ਕੁਛ ਇਸ ਦੀ ਆੜ ਚ ਨਸ਼ਾ ਵਗੈਰਾ ਸਪਲਾਈ ਕਰਦੇ ਆ ਤੇ ਜਿਹੜਾ ਕਿ ਆਮ ਪਬਲਿਕ ਨੂੰ ਪਤਾ ਨਹੀਂ ਲੱਗਦਾ ਸ਼ੋਅ ਨਹੀਂ ਹੋਣ ਦਿੰਦਾ ਤੋ ਐਸੇ ਕਰਕੇ ਅਜੇ ਮੁਹਿੰਮ ਚਲਾਈ ਹੈ ਸਾਰੇ ਸਾਡੇ ਫਾਜ਼ਿਲਕਾ ਡਿਸਟ੍ਰਿਕਟ ਚੱਲ ਰਹੀ ਹੈ 올ਓਵਰ ਸਟੇਟ ਵੀ ਚੱਲ ਰਹੀ ਹੈ ਤੇ ਅਸੀਂ ਉਹਦੇ ਜਿਹੜਾ ਸੀਰੀਅਸਲੀ ਜਿਹੜਾ ਹੈਗਾ ਪਾਰਟੀਆਂ ਬਣਾ ਕੇ ਤੇ ਹਰ ਇੱਕ ਪਾਰਟੀ ਦੇ ਇੰਚਾਰ ਸਾਡੇ ਡੀਐਸਪੀ ਸਬਾਨ ਹਨ ਨਾਲ ਟੀਮ ਦਿੱਤੀ ਗਈ ਹੈ ਤੇ ਅਸੀਂ ਇਹ ਸਾਰੇ ਜਿਹੜੇ ਹੋਟੈਲ ਸਪਾ ਹੁੱਕਾ ਬਾਰ ਹੋ ਗਏ ਤੇ ਤੁਹਾਡੇ ਟਾਬੇ ਜਿੱਥੇ ਸਾਨੂੰ ਰਿਪੋਰਟਸ ਵੀ ਮਿਲੀਆਂ ਵੀ ਕਿਤੇ ਕੰਮ ਚੱਲ ਰਿਹਾ ਉੱਥੇ ਸਾਰੇ ਚੈਕਿੰਗ ਚੱਲ ਰਹੀ ਹੈ ਤੇ ਇਹ ਚੈਕਿੰਗ ਸ਼ਾਮ ਤੱਕ ਚੱਲਦੀ ਹੈ ਉਸ ਤੋਂ ਬਾਅਦ ਫਿਰ ਜੋ ਵੀ ਅਗੇ ਜਿਹੜਾ ਹੈਗਾ ਇਹਦਾ ਅ ਰਿਜ਼ਲਟ ਆਊਗਾ ਉਹ ਜੂਨ ਦੱਸਿਆ ਜਾਊਗਾ ਬਟ ਸਾਡਾ ਮੇਨ ਮਕਸਦ ਜਿਹੜਾ ਹੈ ਦਾ ਇਹੀ ਹੈ ਕਿ ਜਿਹੜਾ ਨਸ਼ੇ ਨੂੰ ਆਪਾਂ ਬੰਦ ਕਰ ਸਕੀਏ ਤੇ ਜਿੰਨੇ ਵੀ ਆਪਾਂ ਨਸ਼ੇ ਦੇ ਆੜ ਚ ਚੱਲ ਰਹੀਆਂ ਨੇ ਚਾਹੇ ਉਹ ਇੱਕ ਟਾਬਾ ਹੀ ਆ ਬੰਦਾ ਆਪਣੀ ਰੋਜ਼ੀ ਰੋਟੀ ਕਮਾ ਰਿਹਾ ਲੋ ਡਾਊਟ ਟਾਬਾ ਹੈਗਾ ਉਹਨੇ ਕਮਾਈ ਕਰਨੀ ਉਹਦੇ ਕਮਾਈ ਦਾ ਸਾਧਨ ਆ ਇਸ ਉਸ ਕਮਾਈ ਦੇ ਸਾਧਨ ਤੇ ਅਸੀਂ ਬ੍ਰੇਕ ਨਹੀਂ ਲਾ ਸਕਦੇ ਪਰ ਜੇ ਅਸੀਂ ਜੇ ਉਸ ਦੀ ਆੜ ਚ ਗਲਤ ਕੰਮ ਕਰੂਗਾ ਤਾਂ ਫਿਰ ਜਿਹੜਾ ਹੈਗਾ ਉਹ ਬਖਸ਼ਿਆ ਲਈ ਜਾਊਗਾ ਹਦਾਇਤਾਂ ਕਿਸ ਤਰ੍ਹਾਂ ਦੀਆਂ ਜਾਰੀ ਕੀਤੀਆਂ ਹਦਾਇਤਾਂ ਇਹਨਾਂ ਨੂੰ ਬੜੀ ਕਲੀਅਰ ਕਟਾਏ ਤੇ ਇਹ ਕਹਿੰਦਾ ਹੈਗਾ ਕਿ ਟਾਈਮਿੰਗ ਹੋਣਾ ਹੈਗਾ ਜੋ ਟਾਈਮਿੰਗ ਹੈ ਸਾਰੇ ਲਈ ਇੱਕ ਟਾਈਮਿੰਗ ਹੋਊਗਾ ਉਸ ਸਮੇਂ ਤੁਹਾਡਾ ਢਾਬਾ ਬੰਦ ਹੋ ਜਾਊਗਾ ਜੇ ਤੁਸੀਂ ਐਂ ਹੀ ਦੇਰ ਰਾਤ ਤੱਕ ਖੋਲੋਗੇ ਤਾਂ ਤੁਸੀਂ ਕ੍ਰਾਈਮ ਨੂੰ ਇਨਵਾਈਟ ਕਰ ਰਹੇ ਹੋ ਸੋ ਬੜੀਆਂ ਸਟ੍ਰਿਕਟ ਇਨਸਟਰਕਸ਼ਨਸ ਕਰਤੀਆਂ ਹੈਗੀਆਂ ਇਹਨਾਂ ਨੂੰ ਦੱਸਤਾ ਹੈਗਾ ਕਿ ਕਾਨੂੰਨ ਦੇ ਦਾਰੇ ਵਿੱਚ ਰਹਿ ਕੇ ਹੀ ਤੁਸੀਂ ਕਰਨਾ ਜੰਮੂ ਕਸ਼ਮੀਰ ਦੇ ਅੰਦਰ ਰਾਤ ਨੂੰ ਹਮਲਾ ਹੋਇਆ ਇਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਲਾਰਡ ਜਾਰੀ ਹੋਇਆ ਕਿਸ ਤਰ੍ਹਾਂ ਦੀ ਜਿਹੜੀ ਇਹ ਬਾਰਡਰ ਦੇ ਪੋਜੀਸ਼ਨ ਵਿੱਚ ਦੇਖੋ ਬੀਗਰ ਬਾਰਡਰ ਡਿਸਟ੍ਰਿਕਟ ਜੰਮੂ ਦਾ ਜਿਹੜਾ ਇਨਸੀਡੈਂਟ ਹੋਇਆ ਬੜਾ ਮੰਦਭਾਗਾ ਹੋਇਆ ਅਸੀਂ ਐਜ਼ ਅ ਸੈਕੰਡ ਲਾਈਨ ਆਫ ਡਿਫੈਂਸ ਨੂੰ ਚੈੱਕ ਕਰਦੇ ਆ ਸਾਡੇ ਆਲਰੇਡੀ